ਇਸ ਵਕਤ ਮਰੜ ਪਿੰਡ ਦੇ ਵਿੱਚ ਮੌਜੂਦ ਆ, ਜਿਹੜਾ ਕਿ ਹਰੀਕੇ ਦੇ ਨਾਲ ਲੱਗਦਾ ਪਿੰਡ ਆ ਔਰ ਦਰਿਆਈ ਪਿੰਡ ਆ। ਗੱਲ ਕੀਤੀ ਜਾਵੇ ਤਾਂ ਦਰਿਆ ਬਿਲਕੁਲ ਜਿਹੜਾ ਬਿਆਸ ਦਰਿਆ ਜਿਹੜਾ ਹਰੀਕੇ ਨੂੰ ਜਾਂਦਾ ਹੈ, ਉਹ ਇੱਥੋਂ ਬਹਿ ਕੇ ਨਿਕਲਦਾ ਹੈ। ਤੁਸੀਂ ਤਸਵੀਰ ਦੇਖੋ, ਇਹ ਬਿਆਸ ਦਰਿਆ ਦੀ ਤਸਵੀਰ ਹੈ, ਜਿੱਥੇ ਇਸ ਵਕਤ ਦੋ ਲੱਖ ਪੱਚੀ ਹਜ਼ਾਰ ਕਿਊਸਿਕ ਦੇ ਕਰੀਬ ਕਰੀਬ ਜਿਹੜਾ ਪਾਣੀ ਅਪ ਡਾਊਨ ਹੁੰਦਾ ਰਹਿੰਦਾ ਔਰ ਲਗਾਤਾਰ ਚੱਲ ਰਿਹਾ। ਇਸ ਪਿੰਡ ਦੇ ਵਿੱਚ ਜਿਹੜੀ ਆ ਢਾਹ ਲੱਗੀ ਹੈ ਔਰ ਇਹ ਚਾਰ ਸੌ ਫੁੱਟ ਦੀ ਢਾਹ ਲੱਗੀ ਹੈ। ਹਾਲਾਂਕਿ ਇਸ ਨੂੰ ਬੰਨਣ ਦੇ ਲਈ ਲਗਾਤਾਰ ਸੰਪਰਦਾਇਕ ਕਾਰ ਸੇਵਾ ਵਾਲੇ ਸਾਰੇ ਲੱਗੇ ਹੋਏ ਨੇ। ਇਹ ਡਿਪਾਰਟਮੈਂਟ ਦੀ ਗੱਲ ਕੀਤੀ ਜਾਵੇ, ਪ੍ਰਸ਼ਾਸਨਿਕ ਅਮਲਾ ਵੀ ਲੱਗਾ ਹੋਇਆ ਹੈ ਔਰ ਸਾਰਿਆਂ ਵੱਲੋਂ ਜਿਹੜੀ ਇਸ ਢਾਹ ਨੂੰ ਕੰਪਲੀਟ ਕੀਤਾ ਜਾ ਰਿਹਾ ਔਰ ਇਸ ਪਿੰਡ ਨੂੰ ਬਚਾਉਣ ਦੇ ਲਈ ਯਤਨ ਕੀਤੇ ਜਾ ਰਹੇ ਨੇ। ਹਾਲਾਂਕਿ ਅਗਰ ਇਹ ਇਹ ਪਾਣੀ ਜਿਹੜਾ ਹੈ ਇਹਨਾਂ ਵੱਲ ਆ ਜਾਂਦਾ ਤਾਂ ਸਾਰੇ ਘਰ ਜਿਹੜੇ ਘਰਾਂ ਦੇ ਵਿੱਚ ਵੀ ਪਾਣੀ ਜਾ ਸਕਦਾ ਹੈ, ਜਿਸ ਨੂੰ ਬਚਾਉਣ ਦੇ ਲਈ ਲਗਾਤਾਰ ਸੰਗਤ ਵੱਡੀ ਗਿਣਤੀ ਵਿੱਚ ਲੱਗੀ ਹੈ। ਬਾਬਾ ਜੀ, ਕਿਸ ਤਰੀਕੇ ਦੀ ਸੇਵਾ ਲਈ ਗਈ ਇੱਥੇ ਔਰ ਕੀ ਚੱਕਰ ਹੋਇਆ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਆਪਾਂ ਖਲੋਤੇ ਆ ਮਰੜ ਪਿੰਡ ਦੇ ਵਿੱਚ ਜੀ, ਇੱਥੋਂ ਦੇ ਸਰਪੰਚ ਮੇਜਰ ਸਿੰਘ ਜੀ ਨੇ ਮਹਾਂਪੁਰਖਾਂ ਨੂੰ ਕਾਲ ਕੀਤੀ ਕਿ ਸਾਡੇ ਪਿੰਡ ਨੂੰ ਬਹੁਤ ਵੱਡੀ ਦਰਿਆ ਢਾਹ ਲਾ ਰਿਹਾ।
ਹਾਂਜੀ,
ਉਸੇ ਵੇਲੇ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਸੰਪਰਦਾਇ ਬਾਬਾ ਬਿਧੀ ਚੰਦ, ਬਾਬਾ ਅਵਤਾਰ ਸਿੰਘ ਜੀ, ਬਾਬੇ ਤਰਨ ਤਾਰਨ ਵਾਲੇ, ਤੇ ਇਸੇ ਤਰ੍ਹਾਂ ਸਾਰਾ ਰਲ ਮਿਲ ਕੇ ਸੰਗਤਾਂ ਆ ਕੇ ਉਸੇ ਵੇਲੇ ਮੋਰਚਾ ਲਾਇਆ ਵਾ। ਬਾਕੀ ਨੇ ਬਹੁਤ ਜ਼ਿਆਦਾ ਪਿੰਡ ਦਾ ਜਿਹੜਾ ਵਾ ਨੁਕਸਾਨ ਹੋਊਗਾ ਜੇ ਛੇਤੀ ਨਾ ਬੱਝਾ ਤੇ। ਇਹ ਧਾਰਮਿਕ ਜਥੇਬੰਦੀਆਂ ਨੇ, ਸਮਾਜ ਸੇਵਕਾਂ ਨੇ, ਨੌਜਵਾਨਾਂ ਨੇ ਰਾਤ ਦਿਨ ਇੱਕ ਕਰਕੇ ਉਹ ਪਰਲੇ ਪਾਸੇ ਪਹਿਲਾਂ ਬੰਨ ਰਹੇ ਆ, ਨਵਾਂ ਪਾੜ ਪੈ ਗਿਆ ਜੀ। ਪਹਿਲਾਂ ਪਰਲੇ ਬੰਨੇ ਦੋ ਸੌ ਫੁੱਟ ਆ, ਫੇਰ ਨਵਾਂ ਪੈ ਗਿਆ, ਧੱਕਾ ਲੱਗਿਆ, ਚਾਰ ਸੌ ਫੁੱਟ ਹੋ ਗਿਆ, ਪਿੰਡ ਸਾਰਾ ਵੀਹ ਫੁੱਟ ਰਹਿ ਗਿਆ ਵਾ।
ਅੱਛਾ, ਇਹ ਚਾਰ ਸੌ ਫੁੱਟ ਹੋ ਗਿਆ ਟੋਟਲ। ਹਾਂ ਹਾਂ, ਆਹ ਪਿੰਡ ਦੇ ਘਰ ਆ।
ਬਾਕੀ ਪ੍ਰਸ਼ਾਸਨ ਦਾ ਅਸਲ ਅੱਜ ਤਾਂ ਤੋੜੇ ਨਹੀਂ ਜੀ, ਫਲਾਣੇ ਨਹੀਂ ਜੀ। ਵੇਖੋ ਗੱਲਾਂ ਕਰਨ ਵਾਲੀਆਂ ਪ੍ਰਸ਼ਾਸਨ ਦੇ, ਪ੍ਰਸ਼ਾਸਨ ਦਾ ਤੇ ਸੰਯੋਗ ਕੀ ਹੈ ਜੀ?
ਹਾਂ,
ਫਿਰ ਇੰਨੇ ਇੰਨੇ ਇੱਕ ਮੁਲਾਜ਼ਮ ਆਉਂਦੇ ਆ, ਪੁਲਿਸ ਆਉਂਦੇ ਆ, ਗੱਡੀਆਂ ਭਰ ਭਰ ਆਉਂਦੇ ਆ, ਫਿਰ ਉਹ ਇੱਕ ਹਿਸਾਬ ਦਾ ਸਾਡੇ ਕਿਸਾਨਾਂ ਦੇ ਫਿਰ ਬੋਝ ਹੀ ਪੈਣਾ।
ਉਹ ਉਹਦੇ ਤੇ ਕਰ ਲਓ।
ਸਰਕਾਰਾਂ ਨੇ ਰੇਟ ਵਧਾ ਦੇਣੇ ਹਰ ਕਿਸਾਨ ਦੇ ਜੀ, ਹੈਨਾ।
ਹੂੰ
ਪਰ ਜੋ ਸਾਨੂੰ ਚਾਹੀਦਾ ਜੋ ਇੱਥੇ ਆ ਵਾ
ਇੱਥੋਂ ਫਿਰ ਘਰ ਜਿਹੜੇ ਘ- ਘਰ ਦੂਰੀ ਤੇ ਤਾਂ ਮੈਂ ਗੱਲ ਗੱਲ ਕੱਟ ਰਿਹਾ, ਘਰ ਦੂਰੀ ਤੇ ਨੇੜੇ ਹੀ ਇੱਥੋਂ ਬਿਲਕੁਲ।
ਘਰ ਆ ਵਾ, ਇੱਥੋਂ ਪੰਦਰਾਂ ਵੀਹ ਫੁੱਟ ਹੀ ਰਹਿ ਗਏ ਜੀ।
ਹੂੰ
ਬਿਲਕੁਲ ਜੀ, ਪਤਾ ਨਹੀਂ ਕਿਹੜੇ ਵੇਲੇ ਪਾਣੀ ਕਿੱਥੋਂ ਤੱਕ ਆ ਜੇ ਜੀ।
ਅੱਛਾ,
ਤੇ ਬਹੁਤ ਜਿਹੜਾ ਵਾ ਖਤਰੇ ਦੀ ਘੰਟੀ ਆ। ਤੇ ਅਸੀਂ ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਕਿ ਵੱਧ ਤੋਂ ਵੱਧ ਸੰਗਤ ਜਿਹੜੀ ਆ ਮਰੜ ਪਿੰਡ ਨਜ਼ਦੀਕ ਹਰੀਕੇ ਇੱਥੇ ਪਹੁੰਚੇ। ਬਾਕੀ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਆ, ਰਾਤ ਦਿਨ ਤੁਸੀਂ ਜਿਹੜੀਆਂ ਖਬਰਾਂ ਵਿਖਾ ਰਹੇ ਜੇ ਨੇ ਪਾਣੀ ਦੇ ਵਿੱਚ, ਹੜ੍ਹਾਂ ਦੇ ਵਿੱਚ, ਤੁਹਾਡਾ ਵੀ ਚੈਨਲ ਵਾਲਿਆਂ ਦਾ ਵੀ ਧੰਨਵਾਦ ਆ।
ਸਰ
ਸੰਪਰਦਾਇ ਸਰਹਾਲੀ ਸਾਹਿਬ ਵੱਲੋਂ ਸੇਵਾ ਚੱਲੇ।
ਬਿਲਕੁਲ, ਅਹ ਜਿਹੜੇ ਨੇ ਇੱਥੇ ਡਿਪਾਰਟਮੈਂਟ ਵੀ ਲੱਗਾ ਹੋਇਆ। ਸਰ, ਕਿੰਨੇ ਕੁ ਫੁੱਟ ਦਾ, ਚਾਰ ਸੌ ਫੁੱਟ ਦਾ ਪਾੜ ਦੱਸਿਆ ਜਾ ਰਿਹਾ ਪਿਆ ਹੈ ਔਰ ਕਿਸ ਤਰੀਕੇ ਨਾਲ ਬ- ਕੰਮ ਕੀਤਾ ਜਾ ਰਿਹਾ ਬਚਾਉਣ ਦੇ ਲਈ?
ਫਿਲਹਾਲ ਪਹਿਲੇ ਵੈਸੇ ਪੰਜ ਸੌ ਫੁੱਟ ਦਾ ਸੀ।
ਜੀ।
ਅਸੀਂ ਜਦੋਂ ਇੱਕ ਵਾਰੀ ਪਹਿਲੇ ਮੈਜਰ ਕੀਤਾ ਨਾ, ਸਟੱਡ ਤੋਂ ਅੱਗੇ ਜਿਹੜਾ ਤਿੰਨ ਸੌ ਫੁੱਟ ਹੈ, ਸਟੱਡ ਤੋਂ ਜਿਹੜਾ ਅਪਸਟ੍ਰੀਮ ਤੇ ਆ ਉਹ ਦੋ ਸੌ ਫੁੱਟ ਦਾ ਹੈ ਤੇ ਆਪਣਾ ਟੋਟਲ ਪੰਜ ਸੌ ਫੁੱਟ ਦਾ ਹੈਗਾ, ਪਰ ਹੁਣ ਹੋਰ ਥੋੜ੍ਹਾ ਜ਼ਿਆਦਾ ਵੱਧ ਗਿਆ।
ਅੱਛਾ ਜੀ।
ਕੋਈ ਗੱਲ ਨਹੀਂ, ਕੰਟੀਨਿਊਸ ਟਿੱਪਿੰਗ ਕਰ ਰਹੇ ਹਾਂ। ਜਿੱਦਾਂ ਟਿੱਪਿੰਗ ਕੰਪਲੀਟ ਹੋਊਗੀ, ਇਹਦੇ ਪੈਰ ਵੱਜ ਜਾਣਗੇ ਤੇ ਜਿਹੜੀ ਢਾਹ ਲੱਗਣੀ ਬਚਾਅ ਹੋਊਗਾ।
ਜਿਹੜੀ ਮਿੱਟੀ ਦੀਆਂ ਬੋਰੀਆਂ ਵਾਸਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ? ਲਗਾਤਾਰ ਤੋੜੇ ਤੋੜੇ ਲਿਆਉਣੇ ਚਾਹੀਦੇ।
ਜਿਹੜੀ ਤੇ ਵੇਖੋ ਸਾਡੀ ਜਿਹੜੀ ਲੇਬਰ ਹੈ ਉਹ ਤੇ ਲੱਗੀ ਹੈ, ਟੈਕਨੀਕਲ ਲੇਬਰ ਸਾਰੀ ਲੱਗੀ, ਪਰ ਜਿਹੜਾ ਉਹ ਹੱਥ ਰੁਕ ਜਾਂਦਾ ਨਾ ਲੇਬਰ ਦਾ, ਤੋੜੇ ਨਹੀਂ ਆਉਂਦੇ, ਫਿਰ ਉਦੋਂ ਬਹੁਤ ਨੁਕਸਾਨ ਹੋ ਰਿਹਾ ਸੀ।
ਹਾਂ ਹਾਂ,
ਸਾਨੂੰ ਆਹੀ ਅਪੀਲ ਕਰਦੇ ਹਾਂ ਕਿ ਜਿੰਨੀ ਵੱਧ ਤੋਂ ਵੱਧ ਸੰਗਤ ਆਵੇ, ਸਾਨੂੰ ਇੱਥੇ ਈਸੀ ਬੈਗਸ ਦੀ ਕਮੀ ਨਾ ਹੋਵੇ ਬਸ।
ਈਸੀ ਬੈਗ ਜੀ। ਸਰਪੰਚ ਸਾਹਿਬ ਵੀ ਇੱਥੇ ਨਾਲ ਨੇ, ਉਹ ਵੀ ਜਿਹੜੇ ਨੇ ਲਗਾਤਾਰ ਲੱਗੇ ਨੇ।
ਹਾਂਜੀ, ਪਰ।
ਅਹ ਤੁਸੀਂ ਇਹ ਮਤਲਬ ਲਗਾਤਾਰ ਕੰਮ ਚਲਾ ਰਹੇ ਹੋ, ਉਹ ਤੋੜਿਆਂ ਦੀ ਗੱਲ ਉਹਨਾਂ ਨੇ ਕੀਤੀ, ਜੇਕਰ ਕੀ ਅਪੀਲ ਕਰਨਾ ਚਾਹੁੰਦੇ ਹੋ ਸੰਗਤ ਨੂੰ?
ਹਾਂਜੀ। ਸੰਗਤ ਨੂੰ ਇਹ ਅਪੀਲ, ਹੱਥ ਜੋੜ ਕੇ ਬੇਨਤੀ ਆ ਵੀ ਵੇਖੋ, ਇਹ ਕੰਮ ਆ ਸੰਗਤਾਂ ਦਾ, ਸੰਗਤਾਂ ਦਾ ਕੰਮ ਆ ਤੇ ਅਸੀਂ ਤਾਂ ਹੀ ਇੱਥੋਂ ਤੱਕ ਪਹੁੰਚੇ ਆ, ਨਹੀਂ ਤੇ ਸਾਡੇ ਵੱਸ ਦੀ ਗੱਲ ਨਹੀਂ ਇਹ। ਜਿਹੜੇ ਆਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਵੀਰ ਸੁਣ ਰਹੇ ਨੇ ਵੀ ਉਹ ਭਰੇ ਸਾਨੂੰ ਬੋਰੇ ਪ੍ਰੋਵਾਈਡ ਕਰਾਉਣ ਤੇ ਨੌਜਵਾਨ ਵੱਧ ਤੋਂ ਵੱਧ ਤਕੜੇ ਹੋ ਕੇ ਆਉਣ, ਜਿੱਥੇ ਜਿੱਥੇ ਆਵਾਜ਼ ਨੂੰ ਸੁਣਦੇ ਆ, ਤੇ ਇਹ ਜਿਹੜਾ ਅਸੀਂ ਆਪਦੇ ਪਿੰਡ ਨੂੰ ਬਚਾ ਸਕੀਏ। ਬੜੀ ਵੱਡੀ ਸੇਵਾ ਵਾ ਜੀ, ਕਿਸੇ ਨੂੰ ਘਰ ਬਣਾ ਕੇ ਦੇਣ ਦੇ ਬਰਾਬਰ ਆ। ਜੇ ਆਪਾਂ ਬਚਾ ਲਿਆ ਤੇ ਸਮਝ ਲਓ ਵੀ ਆਪਾਂ ਪੰਜ ਸੱਤ ਘਰ ਕਿਸੇ ਨੂੰ ਬਣਾ ਕੇ ਦੇ ਦਿੱਤੇ ਨੇ। ਇਹ ਬੜੀ ਵੱਡੀ ਸੇਵਾ ਜੇ, ਤਕੜੇ ਹੋ ਕੇ ਮੇਰੇ ਵੀਰ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ। ਤੇ ਸਾਡੇ ਨਾਲ ਇਸ ਵਕਤ ਪ੍ਰਸ਼ਾਸਨ ਵੀ ਆ, ਸੰਤ ਸਮਾਜ ਵੀ ਆ, ਤੇ ਤੁਸੀਂ ਵੀ ਮੇਰੇ ਵੀਰ ਨੌਜਵਾਨੋ ਹੱਲਾ ਮਾਰੋ। ਆ ਬੜੀ ਸੰਗਤ ਆਈ ਆ, ਅਸੀਂ ਰਿਣੀ ਆ ਇਹਨਾਂ ਦੇ, ਧੰਨਵਾਦੀ ਆ। ਤੇ ਉਹ ਮੇਰੇ ਵੀਰ ਵੱਧ ਤੋਂ ਵੱਧ ਹੋਰ।
ਜਿਵੇਂ ਤੁਸੀਂ ਬੰਨ ਤੇ ਜਾਂਦੇ ਹੋ ਤੋੜੇ ਲੈ ਕੇ, ਉਹ ਤੁਹਾਡਾ ਕਹਿਣ ਦਾ ਭਾਵ ਇੱਧਰ ਆਉਣ
ਹਾਂਜੀ, ਉਹ ਤੁਸੀਂ ਬੰਨ ਵਾਲੇ ਜਿਹੜੇ ਜਾਂਦੇ ਆ ਨਾ, ਤੇ ਉਧਰ ਵੇਖ ਕੇ ਵੀ ਉਧਰ ਬੜਾ ਸਮੇਂ ਦੇ ਲੱਗੇ ਤੋੜੇ ਜਾਣ ਡਏ ਆ।
ਕੁਝ
ਚਲੋ ਉਧਰ ਲੋੜ ਦੇ ਮੁਤਾਬਕ ਉਧਰ ਵੀ ਜਾਣ, ਪਰ ਸਾਡੇ ਵੱਲੇ ਵੀ ਮਹਾਰਾਜ ਇੱਧਰ ਹਰੀਕੇ ਤੋਂ ਚੜ੍ਹਦੇ ਪਾਸੇ ਦੋ ਕਿਲੋਮੀਟਰ ਆ, ਇੱਧਰ ਟਰਾਲੇ ਲੈ ਕੇ ਆਉਣ ਭਰੇ ਤੋੜਿਆਂ ਦੇ।
ਅਗਰ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਕਿਸੇ ਨੇ, ਜਿਵੇਂ ਤੋੜੇ ਲੈ ਕੇ ਆਉਣਾ, ਆਪਣਾ ਕੰਟੈਕਟ ਨੰਬਰ ਬੋਲ ਦਿਓ। ਕਈ ਵਾਰ ਕੀ ਹੁੰਦਾ ਕਿ ਰਸਤੇ ਦਾ ਨਹੀਂ ਪਤਾ ਲੱਗਦਾ।
ਵੀਰ ਜੀ, ਮੇਰਾ ਨੰਬਰ ਆ ਨੱਬੇ ਛਪੰਜਾ ਤੇਤੀ ਤਿੰਨ ਜ਼ੀਰੋ ਚਾਰ। ਮੇਰੇ ਵੀਰ ਜਿਹਨੇ ਵੀ ਕੰਟੈਕਟ ਕਰਨਾ ਉਹ ਕਰ ਸਕਦਾ ਵਾ।
ਨਾਮ ਦੱਸ ਦਿਓ।
ਮੇਜਰ ਸਿੰਘ ਸਰਪੰਚ ਮੇਰਾ ਨਾਮ ਆ, ਪਿੰਡ ਮਰੜ ਦਾ ਸਰਪੰਚ ਆ। ਮੈਂ ਇਸ ਵਕਤ ਬੇਨਤੀ ਕਰਦਾ ਵਾਂ, ਮੈਂ ਚੌਂਕੀਦਾਰ ਹੋਣ ਦੇ ਨਾਂ ਤੇ ਹੋਕਾ ਦੇ ਰਿਹਾ ਭਰਾਵਾਂ ਨੂੰ ਕਿ ਮੈਂ ਬੜੇ ਦਿਨਾਂ ਦਾ ਲੱਗਾ ਮੈਂ ਸਤਾਰਾਂ ਤਰੀਕ ਦਾ, ਤੇ ਮੇਰੀ ਬੇਨਤੀ ਥੋੜੀ ਜੀ ਸੁਣੀ ਤੇ ਗਈ ਪਰ ਲੇਟ ਸੁਣੀ ਗਈ ਆ। ਉਹ ਅਠਾਈ ਤਰੀਕ ਨੂੰ ਸਾਡਾ ਕੰਮ ਚੱਲਿਆ ਵਾ ਤੇ ਉਦੋਂ ਸਮੇਂ ਸਿਰ ਅਸੀਂ ਕਾਇ ਲੱਗੇ ਹੁੰਦੇ ਨਾ ਤੇ ਸ਼ਾਇਦ ਸਾਨੂੰ ਅੱਜ ਉਹ ਵੱਡੀ ਰਾਹਤ ਮਿਲਣੀ ਸੀ। ਅਜੇ ਵੀ ਤਕੜੇ ਹੋ ਗਏ, ਹੱਲਾ ਮਾਰੋ, ਕੁਛ ਨਹੀਂ ਹੋਇਆ, ਅਸੀਂ ਉਮੀਦ ਨਹੀਂ ਛੱਡੀ। ਅਜੇ ਵੀ ਤਕੜੇ ਹੋ ਗਏ, ਹੱਲਾ ਮਾਰੋ, ਸਾਡਾ ਬਹੁਤ ਫਾਇਦਾ ਹੋ ਸਕਦਾ।
ਬਿਲਕੁਲ, ਲਗਾਤਾਰ ਸਰਪੰਚ ਦੀ ਬੇਨਤੀ ਤੁਸੀਂ ਸੁਣੀ ਕਿ ਭਾਵੁਕ ਬੇਨਤੀ ਹੈ ਔਰ ਲਗਾਤਾਰ ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਤੋੜੇ ਲੈ ਕੇ ਜਿਹੜਾ ਇੱਥੇ ਪਹੁੰਚਿਆ ਜਾਵੇ ਔਰ ਇਹਨਾਂ ਦਾ ਕਹਿਣਾ ਕਿ ਪਿੰਡ ਨੂੰ ਬਚਾਇਆ ਜਾਵੇ, ਖਾਸ ਕਰ ਜਿਹੜੇ ਨੇ ਤੇਰਾਂ ਤੋਂ ਚੌਦਾਂ ਘਰ ਨੇ ਬਿਲਕੁਲ ਜਿਹੜੇ ਨੇ ਦਸ ਫੁੱਟ ਦੀ ਦੂਰੀ ਤੇ ਰਹਿ ਗਏ ਨੇ, ਉਹਨਾਂ ਨੂੰ ਬਚਾਉਣ ਦੇ ਲਈ ਲਗਾਤਾਰ ਜਿਹੜੇ ਨੇ ਯਤਨ ਜਾਰੀ ਨੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, A B P news.